ਚਲੋ ਵੀ ਗੱਡੀ ਕੋਲੇ ਖੜੋ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਦੋਸਤੋ, ਇੱਕ ਪੇਸ਼ੈਂਟ ਨੂੰ ਤੁਹਾਡੇ ਨਾਲ ਮਿਲਾਉਣ ਲੱਗਿਆ। ਵੈਸੇ ਆਪਾਂ ਕੱਲ ਵੀ ਇੱਕ ਵੀਡੀਓ ਪਾਈ ਸੀ, ਵੀਡੀਓ ਦੇ ਵਿੱਚ ਜ਼ਾਹਿਰ ਕੀਤਾ ਸੀ ਕਿ ਪਰਿਵਾਰ ਬੜਾ ਗਰੀਬ ਹੈ, ਇਲਾਜ ਲਈ ਉਹਨਾਂ ਕੋਲ ਪੈਸੇ ਹੈ ਨਹੀਂ। ਬੜੇ ਪਰਿਵਾਰ ਸਾਡੇ ਕੋਲ ਇਹੋ ਜਿਹੇ ਸਾਨੂੰ ਮਿਲਦੇ ਆ ਜਿਨ੍ਹਾਂ ਕੋਲ ਇਲਾਜ ਲਈ ਪੈਸੇ ਨਹੀਂ, ਦਵਾਈਆਂ ਜੋਗੇ ਪੈਸੇ ਨਹੀਂ ਹੁੰਦੇ। ਪਰਿਵਾਰ ਇਹੋ ਜਿਹੇ ਵੀ ਹੁੰਦੇ ਆ ਜਿਨ੍ਹਾਂ ਦੇ ਕੋਲੇ ਇਲਾਜ ਲਈ ਪੈਸੇ ਨਹੀਂ ਹੁੰਦੇ।
हम चॉकलेट खाए रहे।
ਆਈ ਮੁੰਡਾ ਠੀਕ ਹੈ ਹੁਣ? ਕਿੱਥੇ ਘਰ ਆਪਣਾ?
ਉਹ ਅੱਗੇ ਆ ਗਲੀ 'ਚ। ਰੇਹੜੀ ਖੜੀ ਹੈ।
ਚਲਿਏ। ਠੀਕ ਹੈ ਹੁਣ। ਆ ਮੁੰਡਾ ਤੁਸੀਂ ਜਿਹੜਾ ਦੇਖ ਰਹੇ ਹੋ, ਇਹਦੇ ਕੋਲੇ ਇਲਾਜ ਲਈ ਪੈਸੇ ਹੈ ਨਹੀਂ। ਡਾਕਟਰ ਦੇ ਦਾਖਲ ਰਿਹਾ 4-5 ਦਿਨ, ਪਰ ਵਿਚਾਰਾ ਕੀ ਕਰੇ, ਮਜਬੂਰ ਹੈ, ਇਲਾਜ ਲਈ ਪੈਸੇ ਨਹੀਂ ਹੈ। ਪਰ ਜਿੰਨੀ ਵੀ ਸੇਵਾ ਚੱਲਦੀ ਹੈ ਤੁਹਾਡੇ ਭਰਾਵਾਂ ਦੇ ਸਾਥ ਨਾਲ, ਸਹਿਯੋਗ ਨਾਲ ਚੱਲਦੀ ਹੈ। ਵਧੀਆ ਬੰਦਾ ਦਿਹਾੜੀ ਕਰਦਾ ਸੀ, ਹੈ ਨਾ, ਆਪਦੇ ਕੰਮਕਾਜ ਦੇ ਵਿੱਚ ਰਹਿੰਦਾ ਸੀ, ਪਰਿਵਾਰ ਨੂੰ ਪਾਲਦਾ ਸੀ, ਮਾਂ ਘਰੇ ਹੈ, ਉਹਦੀ ਦੇਖਭਾਲ ਕਰਦਾ ਸੀ ਬਹੁਤ ਵਧੀਆ। ਜਦੋਂ ਕਹਿੰਦੇ ਬਿਮਾਰੀ ਘਰੇ ਆ ਜਾਂਦੀ ਹੈ ਤੇ ਬਿਮਾਰੀ ਬੰਦੇ ਨੂੰ ਲੈ ਦੇ ਕੇ ਹੀ ਬੈਠ ਜਾਂਦੀ ਹੈ, ਕਿਉਂਕਿ ਗਰੀਬ ਪਰਿਵਾਰਾਂ ਕੋਲੇ ਇਲਾਜ ਲਈ ਪੈਸੇ ਨਹੀਂ ਹੁੰਦੇ। ਜਿਹੜੇ ਗਰੀਬ ਪਰਿਵਾਰ ਹੁੰਦੇ ਆ, ਹਸਪੀਟਲਾਂ ਦੇ ਵਿੱਚੋਂ ਘਰ ਵਾਪਸ ਆ ਜਾਂਦੇ ਆ ਕਿ ਇਲਾਜ ਲਈ ਪੈਸੇ ਨਹੀਂ ਹੈ। ਆ ਜਿਹੜਾ ਮੁੰਡਾ ਤੁਸੀਂ ਮੇਰੇ ਨਾਲ ਦੇਖ ਰਹੇ ਹੋ, ਚੱਲੇ ਹੋ, ਹਸਪੀਟਲ ਨਹੀਂ ਜਾ ਕੇ ਵਿਚਾਰੇ, ਹਸਪੀਟਲ ਦੇ ਵਿੱਚੋਂ ਘਰੇ ਵਾਪਿਸ ਆ ਗਏ ਕਿ ਇਲਾਜ ਲਈ ਪੈਸੇ ਨਹੀਂ ਹੈ। ਭਰਾ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੁਹਾਡਾ ਸ਼ੇਅਰ ਕੀਤਾ ਹੋਇਆ ਕਿਸੇ ਨਾ ਕਿਸੇ ਦਾ ਭਲਾ ਹੋ ਜਾਂਦਾ ਹੈ, ਕਿਸੇ ਨਾ ਕਿਸੇ ਦੀ ਦਵਾਈ ਮਿਲ ਜਾਂਦੀ ਹੈ ਜਾਂ ਕੋਈ ਨਾ ਕੋਈ ਡੋਨਰ ਆਪਾਂ ਨੂੰ ਹੈਲਪ ਲਈ ਬੁਲਾ ਲੈਂਦਾ ਕਿ ਸਾਡੇ ਕੋਲੇ ਇਲਾਜ ਲਈ ਪੈਸੇ ਨਹੀਂ। ਤੇ ਜਿੰਨੇ ਜੋਗੇ ਆ ਆਪਾਂ ਮੁਕਤਸਰ ਸ਼ਹਿਰ ਦੀ ਸੇਵਾ ਲਈ ਹਾਜ਼ਰ ਆ, ਭਾਵੇਂ ਉਹ ਕੋਈ ਵੀ ਇਨਸਾਨ ਹੋਵੇ, ਪਰ ਕੋਈ ਇਹ ਨਾ ਕਵੇ ਕਿ ਮੇਰੇ ਕੋਲ ਇਲਾਜ ਲਈ ਪੈਸੇ ਨਹੀਂ ਜਾਂ ਦਵਾਈਆਂ ਜੋਗੇ ਪੈਸੇ ਨਹੀਂ। ਇਹ ਜਿੰਨੀ ਵੀ ਸੇਵਾ ਚੱਲ ਰਹੀ ਹੈ ਤੁਹਾਡੇ ਭਰਾਵਾਂ ਦੇ ਸਾਥ ਨਾਲ, ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਚੱਲ ਰਹੀ ਹੈ। ਮੈਂ ਫਿਰ ਕਹਿੰਦਾ ਕਿ ਭਰਾ ਬਣ ਕੇ ਨਾ ਤੁਸੀਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਵਿਚਾਰਾ ਮੁੰਡਾ ਬੜਾ ਵਧੀਆ ਸੀ, ਪਰ ਅੱਜ ਮਜਬੂਰੀਆਂ ਦੇ ਵਿੱਚ ਹੈਗਾ ਕਿ ਕੀ ਕਰੇ, ਪਰਿਵਾਰ ਗਰੀਬ ਹੈ, ਇਲਾਜ ਲਈ ਪੈਸੇ ਨਹੀਂ ਹੈ। ਮਾਤਾ ਵਿਚਾਰੀ ਇਹਨਾਂ ਦੀ ਸੜਕਾਂ ਤੇ। ਬੈਠੋ ਗੱਡੀ, ਤੁਸੀਂ ਗੱਡੀ ਬੈਠੋ ਵੀਰੇ। ਵਿਚਾਰੀ ਕਦੇ ਕਿਸੇ ਕੋਲ ਜਾਂਦੀ ਹੈ ਮਾਤਾ, ਕਦੇ ਕਿਸੇ ਕੋਲ ਜਾਂਦੀ ਹੈ ਕਿ ਮੇਰੇ ਬੱਚੇ ਦਾ ਇਲਾਜ ਕਰਾ ਦਿਓ, ਸਾਨੂੰ ਇਲਾਜ ਦੀ ਲੋੜ ਹੈ, ਸਾਨੂੰ ਪੈਸਿਆਂ ਦੀ ਲੋੜ ਨਹੀਂ ਹੈ। ਆਪਾਂ ਇਹਨਾਂ ਨੂੰ ਅੱਜ ਏਮਜ਼ ਹਸਪੀਟਲ ਦੇ ਵਿੱਚ ਭੇਜਣ ਲੱਗੇ ਆ, ਉੱਥੇ ਇਹਨਾਂ ਦਾ ਇਲਾਜ ਕਰਾਵਾਂਗੇ। ਜਿੰਨਾ ਵੀ ਇਲਾਜ ਹੋਏਗਾ ਤੁਹਾਡੇ ਭਰਾਵਾਂ ਦੇ ਸਾਥ ਨਾਲ, ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਹੋਏਗਾ। ਮੈਂ ਫਿਰ ਕਹਿੰਦਾ ਕਿ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਤੁਸੀਂ ਜਿੰਨੇ ਜੋਗੇ ਹੋ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਬੈਠੋ ਜੀ, ਬੈਠੋ। ਲੇਟ ਜਾ, ਲੇਟ ਜਾ ਇੱਥੇ।
ਬੈਠ ਜਾਓ, ਬੈਠ ਜਾਓ ਮਾਤਾ ਜੀ।
ਪਾਣੀ ਦੀ ਬੋਤਲ ਕਹਿੰਦਾ ਰਾਹ 'ਚ।
ਲਿਆਂਦੀ ਨਹੀਂ?
ਨਹੀਂ।
ਲੈ ਆਓ, ਲੈ ਆਓ, ਲੈ ਆਓ।
ਲੰਬੇ ਪਏ ਆ।
ਲੇਟ ਜਾ, ਲੇਟ ਜਾ ਯਾਰ, ਲੇਟ ਜਾ ਵੀਰੇ। ਛੱਡ ਦੇ, ਇਹ ਚਲਾ ਦੇ, ਏਸੀ ਚਲਾ ਦੇ। ਤੂੰ ਜਾ ਕੇ ਪਾਣੀ ਦੀ ਬੋਤਲ ਲਿਆ ਭੱਜ ਕੇ। ਗੱਡੀ ਮੋੜਨੀ ਹੈ? ਮੋੜਨੀ, ਮੋੜ ਲਾ। ਜਿੰਨੀ ਵੀ ਸੇਵਾ ਚੱਲਦੀ ਹੈ, ਤੁਹਾਡੇ ਭਰਾਵਾਂ ਦੇ ਸਾਥ ਨਾਲ, ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਚੱਲਦੀ ਹੈ। ਇਹ ਨਾ ਸੋਚੋ ਕਿ ਟਿੰਕੂ ਕੱਲਾ ਮੁਕਤਸਰ ਸ਼ਹਿਰ ਦੇ ਵਿੱਚ ਕੁਝ ਕਰ ਸਕਦਾ, ਪਰ ਮੈਂ ਵੀ ਕੱਲਾ ਨਹੀਂ ਕੁਝ ਕਰ ਸਕਦਾ। ਤੁਹਾਡੇ ਭਰਾਵਾਂ ਦੇ ਸਾਥ ਨਾਲ, ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਹੀ ਕਰ ਸਕਦਾ। ਦੇਖੋ, ਅੱਜ ਲੋਕਾਂ ਨੂੰ ਲੋੜ ਹੈ, ਲੋਕਾਂ ਦੇ ਕੋਲ ਵਾਕਿਆ ਹੀ ਇਲਾਜ ਲਈ ਪੈਸੇ ਹੈ ਨਹੀਂ ਜਾਂ ਦਵਾਈਆਂ ਜੋਗੇ ਪੈਸੇ ਹੈ ਨਹੀਂ। ਪਰਿਵਾਰ ਇਹੋ ਜਿਹੇ ਬੜੇ ਰੋਜ਼ ਜਿਨ੍ਹਾਂ ਨੂੰ ਮਿਲਦਾ, ਜਿਹੜੇ ਆਪਦੇ ਅੱਜ ਘਰੇ ਬੈਠੇ ਆ, ਜਿਨ੍ਹਾਂ ਦੇ ਕੋਲੇ ਇਲਾਜ ਲਈ ਪੈਸੇ ਨਹੀਂ ਹੈ। ਤੁਹਾਡੇ ਭਰਾਵਾਂ ਦਾ ਸਾਥ ਹੈ, ਤੁਹਾਡੇ ਭਰਾਵਾਂ ਦਾ ਸਹਿਯੋਗ ਹੈ। ਜਿੰਨੇ ਜੋਗੇ ਹੋ ਭਰਾ ਦੀ ਹੈਲਪ ਕਰਿਆ ਕਰੋ ਤੁਸੀਂ। ਤੁਹਾਡੇ ਭਰਾਵਾਂ ਦੇ ਸਾਥ ਨਾਲ ਹੀ, ਸਹਿਯੋਗ ਨਾਲ ਹੀ ਅੱਜ ਇਹ ਸੇਵਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਚੱਲ ਰਹੀ ਹੈ। ਮੈਂ ਤੁਹਾਡਾ ਬੜਾ ਬੜਾ ਧੰਨਵਾਦ ਕਰਦਾ ਕਿ ਛੋਟਾ ਭਰਾ ਤੁਹਾਡਾ, ਬੜੀ ਵੱਡੀ ਸੋਚ ਰੱਖੀ ਹੋਈ ਹੈ ਕਿ ਮੁਕਤਸਰ ਸ਼ਹਿਰ ਦੇ ਵਿੱਚ ਇੱਕ ਮਨੁੱਖਤਾ ਦੀ ਸੇਵਾ ਦਾ ਘਰ ਹੋਵੇ, ਜਿੱਥੇ ਲੋਕਾਂ ਦੇ ਇਲਾਜ ਵੀ ਹੋ ਜਾਣ, ਜਿੱਥੇ ਲੋਕਾਂ ਨੂੰ ਦਵਾਈਆਂ ਵੀ ਮਿਲ ਜਾਣ। ਪਰ ਇਹ ਜਿੰਨਾ ਵੀ ਸੇਵਾ ਚੱਲੀ ਰਹੀ ਹੈ, ਤੁਹਾਡੇ ਭਰਾਵਾਂ ਦੇ ਸਾਥ ਨਾਲ, ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ। ਮੈਂ ਫਿਰ ਕਹਿੰਦਾ ਕਿ ਭਰਾ ਬਣ ਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੁਹਾਡੇ ਸ਼ੇਅਰ ਕਰਨ ਨਾਲ ਕਿਸੇ ਦਾ ਕਿਸੇ ਦਾ ਭਲਾ ਹੋ ਜਾਂਦਾ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ।